ਤੇ ਮੈਨੇਜਮੈਂਟ ਨੇ ਮੈਨੂੰ ਸਜ਼ਾ ਦਿੱਤੀ ਕਿ ਤੂੰ ਗੇਟੋਂ ਬਾਹਰ ਚਲਾ ਜਾ ਸਕੂਲ ਤੋਂ, ਬਲਾਈਂਡ ਹੋਮ ਤੋਂ। ਤੇ ਮੈਂ ਹੱਥ ਜੋੜੇ ਕਿ ਮੈਨੂੰ ਸਰ ਹਫਤੇ ਦਾ ਟਾਈਮ ਦੇ ਦਿਓ, ਘੱਟੋ ਘੱਟ ਮੈਂ ਸੈਟਲ ਹੋਣ ਲਈ ਕਿਤੇ ਅ, ਕਿਤੇ ਰ- ਗੱਲ ਕਰ ਲਾਂ। ਕਹਿੰਦੇ ਨਹੀਂ ਨਹੀਂ, ਤੂੰ ਹੁਣੇ ਜਾ ਕਾਕਾ।
ਇਹ ਨੇ ਵਿਨੋਦ ਕੁਮਾਰ, ਜੋ ਦੋਵੇਂ ਅੱਖਾਂ ਤੋਂ ਵੇਖ ਨਹੀਂ ਸਕਦੇ। ਵਿਨੋਦ ਦੀ ਸਰੀਰਕ ਚੁਣੌਤੀ ਸ਼ਾਇਦ ਫਿਰੋਜ਼ਪੁਰ ਦੇ ਬਲਾਇੰਡ ਹੋਮ ਵਾਲੇ ਸਜਾਖਿਆਂ ਨੂੰ ਨਜ਼ਰ ਨਹੀਂ ਆਉਂਦੀ। ਬਲਾਇੰਡ ਹੋਮ ਦੇ ਮਾੜੇ ਪ੍ਰਬੰਧਾਂ ਬਾਰੇ ਵਿਨੋਦ ਨੇ ਸ਼ਿਕਾਇਤ ਕੀਤੀ ਤਾਂ ਸਜ਼ਾ ਦੇ ਤੌਰ ਤੇ ਉਸ ਨੂੰ ਬਾਹਰ ਕੱਢ ਦਿੱਤਾ ਗਿਆ।
ਮੈਂ ਸਰ, ਮੇਰੀ ਗੱਲ ਬਸ ਇਹੀ ਰੋਟੀ ਪਿੱਛੇ ਹੋਈ ਹੈ ਕਿ ਖਾਣਾ ਮਾੜਾ ਬਣਨ ਲੱਗ ਗਿਆ, ਪਹਿਲਾਂ ਚੰਗਾ ਬਣਦਾ ਸੀ ਤੇ ਹੁਣ ਕਿਉਂ ਮਾੜਾ ਬਣ ਰਿਹਾ। ਰੋਟੀ ਦੀ ਸ਼ਿਕਾਇਤ ਕਰਨ ਤੇ ਸਜ਼ਾ ਇਹ ਮਿਲੀ ਕਿ ਜਸਵਿੰਦਰ ਸਿੰਘ ਜੀ ਨੇ ਤੇ ਉਹ ਕੁੱਕ ਨੇ, ਦੋਨਾਂ ਨੇ ਪਤਾ ਨਹੀਂ ਕੀ ਸਲਾਹ ਕਰਕੇ ਮੈਨੇਜਮੈਂਟ ਨਾਲ ਗੱਲ ਕਰਕੇ ਤੇ ਮੈਨੇਜਮੈਂਟ ਨੂੰ ਦੱਸਿਆ ਤੇ ਮੈਨੇਜਮੈਂਟ ਨੇ ਮੈਨੂੰ ਸਜ਼ਾ ਦਿੱਤੀ ਕਿ ਤੂੰ ਗੇਟੋਂ ਬਾਹਰ ਚਲਾ ਜਾ ਸਕੂਲ ਤੋਂ, ਬਲਾਈਂਡ ਹੋਮ ਤੋਂ।
ਵਿਨੋਦ ਦਾ ਸਵਾਲ ਸਿਰਫ ਇੰਨਾ ਸੀ ਕਿ ਰੋਟੀ ਮਾੜੀ ਕਿਉਂ ਦੇ ਰਹੇ ਹੋ? ਕਈ ਸਾਲਾਂ ਤੋਂ ਬਲਾਇੰਡ ਹੋਮ ਵਿੱਚ ਰਹਿ ਰਹੇ ਵਿਨੋਦ ਨੇ ਪ੍ਰਬੰਧਕਾਂ ਦੇ ਹਾੜੇ ਕੱਢੇ ਕਿ ਇਸ ਹਾਲਤ ਵਿੱਚ ਉਹ ਕਿੱਥੇ ਜਾਵੇਗਾ, ਪਰ ਅੱਖਾਂ ਤੋਂ ਸਜਾਖੇ ਦਿਲ ਤੇ ਦਿਮਾਗ ਤੋਂ ਅੰਨੇ ਹੋ ਚੁੱਕੇ ਸਨ। ਮਜਬੂਰੀ ਦੇ ਵਿੱਚ ਵਿਨੋਦ ਨੇ ਦੋਸਤ ਦੇ ਘਰ ਸਹਾਰਾ ਲਿਆ।
ਤੇ ਮੈਂ ਹੱਥ ਜੋੜੇ ਕਿ ਮੈਨੂੰ ਸਰ ਹਫਤੇ ਦਾ ਟਾਈਮ ਦੇ ਦਿਓ, ਘੱਟੋ ਘੱਟ ਮੈਂ ਸੈਟਲ ਹੋਣ ਲਈ ਕਿਤੇ ਅ, ਕਿਤੇ ਰ- ਗੱਲ ਕਰ ਲਾਂ। ਕਹਿੰਦੇ ਨਹੀਂ ਨਹੀਂ, ਤੂੰ ਹੁਣੇ ਜਾ ਕਾਕਾ, ਸ਼ੁਕਰ ਹੈ ਸੈਕਟਰੀ ਸਾਹਿਬ ਜੀ ਨੇ ਇਹ ਕਿਹਾ ਸੀ, ਅ, ਕਾਕਾ ਸ਼ੁਕਰ ਹੈ ਤੈਨੂੰ ਹੁਣੇ ਕਹਿ ਰਹੇ, ਕੱਲ ਦਾ ਟਾਈਮ ਦੇ ਰਹੇ ਆ, ਹੁਣੇ ਜਾਣ ਨੂੰ ਨਹੀਂ ਕਹਿ ਰਹੇ ਆ। ਮੈਂ ਸਰ ਪਲੀਜ਼ ਦੇ ਦਿਓ, ਮੁਝੇ ਟਾਈਮ ਦੇ ਦਿਓ, ਪਰ ਨਹੀਂ ਦਿਆ उन्होंने ਸਰ।
ਸ਼ਿਕਾਇਤ ਸਿਰਫ ਵਿਨੋਦ ਨੂੰ ਹੀ ਨਹੀਂ, ਬਲਕਿ ਬਲਾਇੰਡ ਹੋਮ ਦੇ ਵਿੱਚ ਰਹਿੰਦੇ ਉਸ ਦੇ ਬਾਕੀ ਸਾਥੀਆਂ ਨੂੰ ਵੀ ਹੈ। ਉਹ ਦੱਸਦੇ ਨੇ ਕਿ ਮਸਲਾ ਸਿਰਫ ਰੋਟੀ ਦਾ ਹੀ ਨਹੀਂ, ਬਲਕਿ ਕੱਪੜੇ ਦਾ ਵੀ ਹੈ। ਲੀਡਰ ਤੇ ਪ੍ਰਸ਼ਾਸਨ ਵਾਲੇ ਆਉਂਦੇ ਨੇ, ਸ਼ਿਕਾਇਤਾਂ ਸੁਣਦੇ ਨੇ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਰਹਿੰਦਾ ਹੈ।
ਹੁਣ ਤੁਸੀਂ ਕੱਪੜੇ ਲੀੜੇ ਦੀ ਗੱਲ ਸੁਣ ਲਓ। ਹੁਣ ਤੁਹਾਡੇ ਵਰਗੇ ਕੋਈ ਪਾਟੇ ਪੁਰਾਣੇ ਇੱਥੇ ਦੇ ਗਿਆ, ਠੀਕ ਹੈ, ਤੇ ਉਹ ਸਾਨੂੰ ਚੁੱਕ ਕੇ ਉਹਨਾਂ ਨੇ ਫੜਾ ਦੇਣੇ ਆ।
ਜੇ ਨਵੇਂ ਆਂਦੇ ਹੋ?
ਨਵੇਂ ਕਿੱਥੇ? ਨਵੇਂ ਹੁਣ ਆਂਦੇ ਆ, ਨੰਬਰ ਇੱਕ ਤਾਂ ਪਤਾ ਹੀ ਨਹੀਂ ਲੱਗਦਾ ਆਉਂਦੇ ਵੀ ਹੈ।
यहाँ तो महाराज चीज़ें भी गायब हो जाती हैं।
कैसे?
बस अंदर अंदर ब्लाइंड को तो पता लगता ही नहीं है और ये अंदर अंदर जो कुछ आता है हम लोग कुछ मिलता नहीं और ये लोग गायब कर देते हैं अच्छी अच्छी चीज़ें।
ਵਿਨੋਦ ਅਤੇ ਬਲਾਇੰਡ ਹੋਮ ਦੇ ਵਿੱਚ ਰਹਿੰਦੇ ਬਾਕੀ ਪੀੜਤਾਂ ਦਾ ਮਸਲਾ ਜਦੋਂ ਅਸੀਂ ਸਥਾਨਕ ਆਗੂਆਂ ਅਤੇ ਪ੍ਰਸ਼ਾਸਨ ਦੇ ਮੂਹਰੇ ਚੁੱਕਿਆ ਤਾਂ ਭਰੋਸਾ ਇਹੀ ਮਿਲਿਆ ਕਿ ਜਾਂਚ ਤੋਂ ਬਾਅਦ ਕਾਰਵਾਈ ਹੋਵੇਗੀ।
ਨਹੀਂ, ਤੁਸੀਂ ਮੇਰੇ ਧਿਆਨ 'ਚ ਇਹ ਵਿਸ਼ਾ ਲੈ ਕੇ ਆਂਦਾ। ਮੈਨੂੰ ਵੀ ਕੁਝ ਸਮਾਂ ਹੋ ਗਿਆ ਬਲਾਈਂਡ ਹੋਮ ਗਿਆ, ਛੇ ਸੱਤ ਮਹੀਨੇ ਹੋ ਗਏ, ਉਸ ਤੋਂ ਬਾਅਦ ਮੇਰਾ ਚੱਕਰ ਲੱਗਾ ਨਹੀਂ। ਅ, ਮੈਂ ਜ਼ਰੂਰ ਅ, ਇਹਦੀ ਪੜਤਾਲ ਕਰਾ ਲਾਂਗਾ ਔਰ ਅ, ਪੋਲੀਟੀਕਲ ਲੀਡਰ ਦੇ ਨਾਤੇ ਕਹਿ ਲਓ, ਸ਼ਹਿਰ ਵਾਸੀ ਹੋਣ ਦੇ ਨਾਤੇ ਫਰਜ਼ ਹੈ ਸਾਡਾ।
एक बार जाके हम खुद ही देखेंगे कि वहाँ पे खाना जो मिल रहा है वाकई घटिया क्वालिटी का है। एंड मैनेजमेंट कमेटी की मीटिंग एक बुला के एंड इन वहीं पे वहाँ पे उनको बुला के एंड जो वहाँ पे इनमेट्स हैं, ब्लाइंड इनमेट्स हैं, उनके साथ बैठ के जो भी उनकी प्रॉब्लम्स है उसके उसको सॉल्व किया जाएगा।
ਭਰੋਸਾ ਤਾਂ ਮਿਲ ਗਿਆ, ਪਰ ਇਸ ਭਰੋਸੇ ਦਾ ਵਿਨੋਦ ਤੇ ਉਸ ਦੇ ਸਾਥੀਆਂ ਨੂੰ ਸਹਾਰਾ ਕਦੋਂ ਮਿਲੇਗਾ, ਇਸ ਦੀ ਉਡੀਕ ਰਹੇਗੀ।